K B C ਦੌਰਾਨ ਕਈ ਹੋਈਆਂ ਘਟਨਾ ਤੇ ਸਿੱਖ ਫੋਰ ਜਸਟਿਸ ਦੇ ਪ੍ਰਧਾਨ ਪਤਵੰਤ ਸਿੰਘ ਪੰਨੂ ਭੜਕੇ ਅਮਿਤਾਭ ਬੱਚਨ ਤੇ ਦਿਲਜੀਤ ਦੋਸਾਂਝ ਤੇ। ਅਮਿਤਾਭ ਬੱਚਨ ਤੇ ਹਮਲੇ ਦਾ ਖਤਰਾ, ਦਿਲਜੀਤ ਨਾਲ ਮੁਲਾਕਾਤ ਮਗਰੋਂ ਖਾਲਿਸਤਾਨੀਆਂ ਦੇ ਨਿਸ਼ਾਨੇ ਤੇ ਆਏ ਬਿਗ ਬੀ। ਬਾਲੀਵੁੱਡ ਦੇ ਮਹਾਨਾਇਕ ਅਮਿਤਾਭ ਬੱਚਨ ਨੂੰ ਕੇਂਦਰੀ ਏਜੰਸੀਆਂ ਵੱਲੋਂ ਹਮਲੇ ਦੇ ਖਦਸ਼ੇ ਦੇ ਮੱਦੇਨਜ਼ਰ ਸੁਰੱਖਿਆ ਅਲਰਟ ਜਾਰੀ ਕੀਤਾ ਗਿਆ ਹੈ। ਇਸ ਖਤਰੇ ਦੇ ਪਿੱਛੇ ਪਾਬੰਦੀਸ਼ੁਦਾ ਅੱਤਵਾਦੀ ਸਮੂਹ ਸਿੱਖ ਫੋਰ ਜਸਟਿਸ ਐਸਐਫਜੇ ਨੂੰ ਮੰਨਿਆ ਜਾ ਰਿਹਾ ਹੈ, ਜੋ ਹੱਥ ਧੋ ਕੇ ਬਿਗ ਬੀ ਦੇ ਪਿੱਛੇ ਪਿਆ ਹੈ। ਕੇਂਦਰੀ ਏਜੰਸੀਆਂ ਇਸ ਸਮੇਂ ਬੱਚਨ ਨੂੰ ਮਿਲ ਰਹੀਆਂ ਕੁਝ ਧਮਕੀਆਂ ਦਾ ਮੁਲਾਂਕਣ ਕਰ ਰਹੀਆਂ ਹਨ, ਜੋ ਕਿ ਸੂਤਰਾਂ ਅਨੁਸਾਰ ਅਮਿਤਾਭ ਬੱਚਨ ਅਤੇ ਦੋਸਾਂਝ ਵਿਚਕਾਰ ਉਹਨਾਂ ਦੀ ਹਾਲੀਆ ਮੁਲਾਕਾਤ ਨਾਲ ਜੁੜੀਆਂ ਹੋਈਆਂ ਹਨ। ਵਿਵਾਦ ਦਾ ਕਾਰਨ ਕੇ ਬੀ ਸੀ ਵਿੱਚ ਦਿਲਜੀਤ ਨਾਲ ਮੁਲਾਕਾਤ, ਅਮਿਤਾਭ ਬੱਚਨ ਨੂੰ ਇਹ ਧਮਕੀਆਂ ਕੇ ਬੀ ਸੀ ਵਿੱਚ ਦਿਲਜੀਤ ਦੀ ਐਂਟਰੀ ਵਾਲੇ ਪ੍ਰੋਮੋ ਦੇ ਪ੍ਰਸਾਰਿਤ ਹੋਣ ਦੇ ਕੁਝ ਦਿਨ ਬਾਅਦ ਆਈਆਂ ਹਨ, ਜਿਸ ਵਿੱਚ ਦਿਲਜੀਤ ਇੱਕ ਮਹਿਮਾਨ ਵਜੋਂ ਸ਼ਾਮਲ ਹੋਏ ਸਨ। ਸੂਤਰਾਂ ਅਨੁਸਾਰ ਖਾਲਿਸਤਾਨੀ ਸਮੂਹਾਂ ਨੇ ਦਿਲਜੀਤ ਦੋਸਾਂਝ ਦੇ ਇਸ ਵਿਵਾਦ ਦੀ ਆਲੋਚਨਾ ਕੀਤੀ ਕਿ ਉਹਨਾਂ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ। ਐਸਐਫਜੇ ਦੇ ਦੋਸ਼। ਐਸਐਫਜੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਦਿਲਜੀਤ ਦੋਸਾਂਝ ਦੇ ਇਸ ਇਸ ਵਿਹਾਰ ਦੀ ਨਿਖੇਧੀ ਕੀਤੀ ਅਤੇ ਗਾਇਕ ਅਭਿਨੇਤਾ ਤੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਪੀੜਤਾਂ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਹੈ। ਬਿਗ ਬੀ ਤੇ ਹਿੰਸਾ ਭੜਕਾਉਣ ਦਾ ਦਾਅਵਾ। ਐਸਐਫਜੇ ਦਾ ਦੋਸ਼ ਹੈ ਕਿ ਸਾਲ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੌਰਾਨ ਹਿੰਸਾ ਭੜਕਾਉਣ ਵਿੱਚ ਬਿਗ ਬੀ ਦੀ ਵੱਡੀ ਭੂਮਿਕਾ ਸੀ। ਦੰਗਿਆਂ ਦੌਰਾਨ ਕਥਿਤ ਤੌਰ ਤੇ ਖੂਨ ਦਾ ਬਦਲਾ ਖੂਨ ਦਾ ਨਾਅਰਾ ਲਗਾਇਆ ਸੀ ਐਸਐਫਜੇ ਨੇ। ਐਸਐਫਜੇ ਦੇ ਅਨੁਸਾਰ ਬੱਚਨ ਦੇ ਇਨ੍ਹਾਂ ਸ਼ਬਦਾਂ ਨੇ ਹਿੰਸਾ ਭੜਕਾਈ, ਜਿਸ ਵਿੱਚ ਪੂਰੇ ਭਾਰਤ ਵਿੱਚ ਤੀਹ ਹਜ਼ਾਰ ਤੋਂ ਵੱਧ ਸਿੱਖ ਮਰਦ, ਔਰਤਾਂ ਅਤੇ ਬੱਚੇ ਮਾਰੇ ਗਏ ਸਨ। ਇਸ ਦੇ ਨਾਲ ਹੀ ਐਸਐਫਜੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਦਿਲਜੀਤ ਦੋਸਾਂਝ ਦੇ ਆਸਟ੍ਰੇਲੀਆ ਟੂਰ ਦੋ ਹਜ਼ਾਰ ਪੱਚੀ ਦੇ ਕੰਸਰਟ ਨੂੰ ਰੱਦ ਕਰਨ ਸੰਬੰਧੀ ਵੀ ਧਮਕੀ ਦਿੱਤੀ ਹੈ। ਪੰਨੂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਉਹਨਾਂ ਦਾ ਸਮੂਹ ਇੱਕ ਨਵੰਬਰ ਨੂੰ ਮੈਲਬੌਰਨ ਵਿੱਚ ਹੋਣ ਵਾਲੇ ਦਿਲਜੀਤ ਦੋਸਾਂਝ ਦੇ ਕੰਸਰਟ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ ਅਤੇ ਸਿੱਖਾਂ ਨੂੰ ਵੀ ਕਿਹਾ ਵੀ ਦਿਲਜੀਤ ਦੇ ਕੰਸਰਟ ਦਾ ਬਾਈਕਾਟ ਕਰਨਾ ਹੈ, ਕੋਈ ਸਿੱਖ ਉੱਥੇ ਨਹੀਂ ਜਾਣਾ ਚਾਹੀਦਾ। ਤੁਹਾਨੂੰ ਇਹ ਕਿਵੇਂ ਲੱਗਿਆ, ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ।